ਲਿਓ ਤੁਸੀਂ ਦੇਖ ਲਓ ਸੋਰੀ ਹੋਰ ਇਹ ਬਹੁਤ ਕੁਝ ਇਹਦੇ ਨਾਲ ਹੀ ਹੋ ਗਿਆ ਤਾਂ ਆਨੇ ਕੁਝ ਬਥਾ ਨਹੀਂ ਬਧਾਰੀ ਅੱਜ ਪ੍ਰੈਸ ਕਾਨਫਰੰਸ ਕਰਨ ਲਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਾ ਸਾਰੇ ਪੱਤਰਕਾਰਾਂ ਦਾ ਅਸੀਂ ਐਸਕੇਐਮ ਨਾਨ ਪੋਲਿਟਿਕਲ ਤੇ ਕੇਐਮਐਮ ਵੱਲੋਂ ਸਾਂਝੇ ਤੌਰ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਇਸ ਗੱਲ ਨੂੰ ਕਵਰ ਕਰਨ ਦੇ ਲਈ ਦੇਸ਼ਾਂ-ਵਦੇਸ਼ਾਂ ਦੇ ਵਿੱਚ ਪਹੁੰਚਣ ਦੇ ਲਈ ਪਹੁੰਚੇ ਹਾਂ ਸਾਡਾ ਅੱਜ ਦੀ ਇੱਥੇ ਪ੍ਰੈਸ ਕਾਨਫਰੰਸ ਦਾ ਤੁਹਾਡੇ ਰੂਪਰੂ ਹੋਣ ਦਾ ਜਿਹੜਾ ਮੇਨ ਕਾਰਨ ਹੈ ਉਹ ਇਹ ਆ ਕਿ ਤੁਹਾਨੂੰ ਪਤਾ ਹੈ ਕਿ 13 ਫਰਵਰੀ ਤੋਂ ਲੈ ਕੇ ਆਪਣੇ ਟਰੈਕਟਰ ਲੈ ਕੇ ਆਪਣੇ ਵਹੀਕਲਾਂ ਦੇ ਨਾਲ ਆਪਣੀ ਰਾਜਧਾਨੀ ਦੇ ਵਿੱਚ ਆਪਦਾ ਦੁੱਖ ਰੋਣ ਵਾਸਤੇ ਗਏ ਔਰ ਕਿਸੇ ਕਿਸਾਨ ਦੇ ਉੱਤੇ ਕੋਈ ਰੋਕ ਨਹੀਂ ਲੱਗੀ। ਦੁੱਖ ਦੀ ਗੱਲ ਇਹ ਆ ਕਿ ਜਿਸ ਅਥਰੂ ਗਾਜ ਦੇ ਕੋਲੇ ਛੱਡੇ ਜਾਂਦੇ ਆ ਪਾਣੀ ਦੀਆਂ ਪਿਛਾੜਾਂ ਮਾਰੀਆਂ ਜਾਂਦੀਆਂ ਲੇਕਿਨ ਛੋਟਾ ਮੋਟਾ लाठी चार्ज ਹੁੰਦਾ ਇਹ ਦੇਖਿਆ। ਲੇਕਿਨ ਕਦੇ ਸਿੱਧੀਆਂ ਗੋਲੀਆਂ ਵੱਜਦੀਆਂ ਨਹੀਂ ਦੇਖੀਆਂ। ਕਦੇ ਸਿਮੈਂਟਡ ਬੈਰੀਕੇਟਿੰਗ ਹੁੰਦੀ ਨਹੀਂ ਦੇਖੀ। ਇਵਨ ਕਿ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਵੀ ਕਦੇ ਇਹੋ ਜੀ ਬੈਰੀਕੇਟਿੰਗ ਨਹੀਂ ਦੇਖੀ ਗਈ। ਹੁਣ ਇੰਨਾ ਹਾਲਾਤਾਂ ਦੇ ਵਿੱਚ ਲਗਭਗ ਪਹਿਲਾ ਵੀ ਅਸੀਂ ਐਕਸਪੀਰੀਅੰਸ ਅੰਦਾਇਆ ਕਿ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਤੇ 9 ਮਹੀਨਿਆਂ ਤੋਂ ਬਾਅਦ ਸਮਾਂ ਹੁਣ ਫੇਰ ਹੋ ਗਿਆ। ਬਿਲਕੁਲ ਸ਼ਾਂਤੀਪੂਰਵਕ ਢੰਗ ਦੇ ਨਾਲ ਅਸੀਂ ਆਪਣੇ ਅੰਦੋਲਨ ਨੂੰ ਅੱਗੇ ਤੋਰ ਰਹੇ ਹਾਂ। ਔਰ ਸਰਕਾਰ ਦੇ ਤੰਤਰ ਨੇ ਸਰਕਾਰ ਦੇ ਜਿਹੜੇ ਆਈਟੀ ਸੈੱਲ ਨੇ ਉਹਨਾਂ ਨੇ ਪੂਰੀ ਤਰ੍ਹਾਂ ਕਿਸਾਨ ਅੰਦੋਲਨਕਾਰੀਆਂ ਨੂੰ ਜਿਹੜੇ ਦੇਸ਼ ਦਾ ਢਿੱਡ ਭਰਨ ਦਾ ਕੰਮ ਕਰਦੇ ਨੇ ਆਪਣੀ ਤਾਂ ਲੋੜ ਕਿਸੇ ਨੂੰ ਪੰਜਾਬ ਦੇ ਵਿੱਚੋਂ ਕੋਈ ਵੀ ਘਰ ਤੁਹਾਨੂੰ ਇਹ ਜਾਨੀ ਮਿਲੇਗਾ ਜਿਸ ਨੂੰ 10 ਪਿੱਲੋ ਤੋਂ ਵੱਧ ਚੌਲਾਂ ਦੀ ਲੋੜ ਹੋਵੇ। ਔਰ ਉਹ ਹਜ਼ਾਰ ਸਰਕਾਰ ਨੇ ਰੋਕੇ ਹੋਏ ਨੇ। ਹਾਈ ਕੋਰਟ ਨੇ ਕਲੀਅਰ ਕਰਤਾ ਕਿ ਹਰਿਆਣਾ ਗਵਰਨਮੈਂਟ ਰਸਤੇ ਕਲੀਅਰ ਕਰੇ। ਹਰਿਆਣਾ ਗਵਰਨਮੈਂਟ ਅੱਗੇ ਸੁਪਰੀਮ ਕੋਰਟ ਚਲੀ ਗਈ। ਤਾਂ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਰਸਤੇ ਸਰਕਾਰ ਨੇ ਰੋਕਿਆ ਕਿਸਾਨਾਂ ਨੇ ਨਹੀਂ ਲੇਕਿਨ ਬਦਨਾਮ ਕਿਸਾਨ। ਤਾਂ ਇਹ ਸਾਰੀਆਂ ਪਰਿਸਥਿਤੀਆਂ ਨੂੰ ਭਾਪ ਕੇ ਜਾਂਚ ਕੇ ਇਹ ਦੇਖਿਆ ਕਿ ਭਈ ਹੁਣ ਅੰਦੋਲਨ ਨੂੰ ਸ਼ਾਂਤਵੇਂ ਅੰਦੋਲਨ ਨੂੰ ਅੱਗੇ ਵਧਾਉਣ ਦਾ ਕਿਹੜਾ ਤਰੀਕਾ ਹੈ ਜਿਹਨੂੰ ਅਪਣਾਇਆ ਜਾ ਸਕਦਾ ਹੈ ਤੇ ਉਹਦੇ ਵਿੱਚੋਂ ਸਭ ਤੋਂ ਅਖੀਰਲਾ ਜਿਹੜਾ ਰਸਤਾ ਹੈ ਉਹ ਇਹ ਹੀ ਬਚਦਾ ਹੈ ਕਿ ਜਿਹੜੇ ਆਗੂ ਹੈ ਉਹ ਅੱਜ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਅੱਗੇ ਆਉਣ। ਪਰ ਉਹਦੇ ਤੋਂ ਅਸੀਂ ਫੈਸਲਾ ਲਿਆ ਹੈ ਕਿ ਐਸ ਕੇਐਮ ਨਾਨ ਪੋਲੀਟੀਕਲ ਵੱਲੋਂ ਦਾਸ ਔਰ ਮੇਰੇ ਤੋਂ ਬਾਅਦ ਮੇਰੇ ਕੁਝ ਸਾਥੀ ਹੋਰ ਸੁਖਜੀਤ ਜੀ ਸਾਡੇ ਬਹੁਤ ਸਾਰੀ ਲੰਬੀ ਇੱਕ ਲਾਈਨ ਹੈ ਜਿਹਦੇ ਵਿੱਚ ਅਸੀਂ ਪੰਜਾਬ ਤੋਂ ਘੱਟ-ਪਕਟੋ ਘੱਟ 16-17 ਲੀਟਰ ਕੰਮ ਕਰਦੇ ਨੇ ਹਰਿਆਣਾ ਤੋਂ ਆਪੇ ਮੰਨੂ ਕਹਾੜ ਵਰਗੇ ਲੀਟਰ 60 ਨਾਲ ਕੰਮ ਕਰਦੇ ਨੇ ਐਸਕੇਮ ਨਾਲ ਪਲੇਟਿਕਾਂ 'ਚ ਅਸੀਂ ਫੈਸਲਾ ਲਿਆ ਕਿ ਮਰਨਭਰਤ ਸ਼ੁਰੂ ਕਰਾਂਗੇ ਔਰ ਇਹ ਮਰਨਭਰਤ ਕੋਈ ਇਹੋ ਜਿਹਾ ਮਰਨਭਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ ਐ ਅਖਬਾਰਾਂ ਦੇ ਵਿੱਚ ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮਤਲਬ ਉੱਠ ਕੇ ਕਰਨ ਨੂੰ ਆ ਗਏ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ ਆ ਪੀੜ੍ਹੀ ਜੇਕਰ ਸਾਡੀ ਬਚਣੀ ਹੈ ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ ਉਸ ਕੁਰਬਾਨੀ ਦੇ ਲਈ ਅਸੀਂ 100% ਤਿਆਰ ਹੋ ਕੇ ਅਸੀਂ ਇਹ ਲੜਾਈ ਲੜਨ ਦੀ ਤਿਆਰੀ ਕੀਤੀ ਹੈ ਸਾਡਾ ਫੈਸਲਾ ਹੈ ਕਿ ਸਭ ਤੋਂ ਪਹਿਲਾਂ ਮੈਂ ਜਦੋਂ ਬੈਠਣਾ ਹੈ ਮੈਂ 19 ਦੇਰ ਤੱਕ ਜਾਂ ਤਾਂ ਮੇਰੀ ਡੈੱਡ ਬੋਡੀ ਉੱਥੋਂ ਆਏਗੀ ਔਰ ਉਹਦਾ ਵੀ ਫੈਸਲਾ ਅਸੀਂ ਇਹ ਲਿਆ ਹੈ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਉਸ ਬੇਰੁਖੀ ਦੇ ਚੱਲਦਿਆਂ ਅਗਰ ਸ਼ਹਾਦਤ ਹੋ ਜਾਂਦੀ ਹੈ ਉਹ ਤੋਂ ਡੈੱਡ ਬੋਡੀ ਪੰਡ ਨਹੀਂ ਲੰਦੀ ਜਾਏਗੀ ਓਨੀ ਦੇਰ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤਾ ਹੋਇਆ ਸੁਜੀਤ ਸਿੰਘ ਅਰਧੂ ਛੰਡੇ ਜੀ ਉਹ ਮਰਨ ਮਰਤੇ ਬੈਠ ਜਾਣਗੇ ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਅਗਲਾ ਲੀਡਰ ਮਰਨ ਮਰਤੇ ਬੈਠ ਜੇਗਾ ਇਹ ਜਾਣੀ ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਪਰ ਫੈਸਲਾ ਲਿਆ ਕਿਉਂਕਿ ਸਾਡੇ ਸਮਝ ਹੈ ਕਿ ਅਸੀਂ ਲੋਕਾਂ ਨੂੰ ਸਾਡੇ ਨੌਜਵਾਨ ਸਾਡੇ ਲੋਕਾਂ ਦੇ ਧੀਆਂ ਪੁੱਤ ਅਸੀਂ ਜੇ ਬੱਚੇ ਬਰਵਾਤੇ ਤੇ ਜ਼ਮੀਨ ਰੱਖ ਕੇ ਫਿਰ ਕੀ ਕਰਨੀ ਸਾਡਾ ਮੰਨਣਾ ਹੈ ਕਿ ਸਾਨੂੰ ਆਪ ਨੂੰ ਸ਼ਾਹਦ ਦੇਣੀ ਚਾਹੀਦੀ ਹੈ ਬੱਚੇ ਮਹਿਫੂਜ਼ ਰੱਖ ਕੇ ਬੱਚੇ ਸਹੀ ਸਲਾਮਤ ਰੱਖ ਕੇ ਜ਼ਮੀਨ ਦੇ ਮਾਲਕ ਆ ਜਿਹੜੇ ਉਹਨਾਂ ਨੂੰ ਚਾਹੁੰਦੇ ਰੱਖਣਾ ਉਹਨਾਂ ਦੀ ਜ਼ਮੀਨ ਆ ਤੇ ਉਹ ਜ਼ਮੀਨ ਲਈ ਉਹ ਨਹੀਂ ਸੋ ਇਸ ਕਰਕੇ ਸਾਡਾ ਮੰਨਣਾ ਹੈ ਕਿ ਅਸੀਂ ਆਪ ਸ਼ਾਹਦ ਤਾਂ ਦੇਈਏ ਉਹਦੇ 'ਚ ਅਸੀਂ ਫੈਸਲਾ ਲਿਆ ਹੈ ਔਰ ਅੱਜ ਇੱਥੇ ਇਥੋਂ ਦੇ ਸਾਰੇ ਜਿਹੜੇ ਇੰਤਜ਼ਾਮ ਸੀ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਮੇਰਾ ਆਬਦਾ ਜ਼ਿਲ੍ਹਾ ਜਿਹਦੇ ਨਾਲ ਮੇਰੇ ਬਹੁਤ ਗਹਿਰੇ ਸਬੰਧ ਨੇ ਇਥੋਂ ਦੇ ਸਾਰਾ ਜਾਇਜ਼ਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕਿਵੇਂ ਹੋ ਰਿਹਾ ਮੈਂ ਕੱਲੇ ਚ ਆਇਆ ਸੀ ਔਰ ਨਾਲ ਦੀ ਨਾਲ ਮੇਰਾ ਇੱਕ ਪ੍ਰੋਗਰਾਮ ਸੀਗਾ ਕਿ ਜਿੰਨੀ ਮੇਰੇ ਨਾਂ ਜਮੀਨ ਹੈ ਮੇਰੀ ਪ੍ਰਾਪਰਟੀ ਹੈ ਕੱਲ ਨੂੰ ਮੇਰੀ ਮੌਤ ਤੋਂ ਬਾਅਦ ਮੇਰੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਬਣੇ ਤੋਂ ਉਹਦੇ ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜਮੀਨ ਅੱਜ ਇੱਥੇ ਬਾਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਹੈ ਆਪਦੇ بیٹے ਦੇ ਨਾਂ ਕਰਾਈ ਹੈ ਇਹ ਕੁਝ ਪੰਜ ਜਮੀਨ ਦੇਖੋ ਬਣਦੀ ਹੈ ਇੱਕ ਮਤਲਬ ਸਮਾਜ ਦੇ ਵਿੱਚ ਭਾਵੇਂ ਲੋ ਨੂੰ ਵਿਚਾਰੀਨ ਬਗਾਨੀ ਧੀ ਦਾ ਰਤਬਾ ਦਿੱਤਾ ਗਿਆ ਸਾਡੀ ਸੋਸਾਇਟੀ ਚ ਆਮੀਆਂ ਗੱਲੇ ਬਗਾਨੀਆਂ ਧੀਆ ਨੇ ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲ੍ਹੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ ਸਾਡੇ ਬਰਤਨ ਸਾਫ ਕਰ ਰਹੀ ਹੈ ਉਹ ਸਾਡੀ ਧੀਤੀ ਹੈ ਉਹ ਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ ਉਹ ਸਾਡੀ ਧੀ ਹੈ ਉਹਨੂੰ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰਤਬਾ ਦਿੰਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ 2 ਏਕੜ ਜ਼ਮੀਨ ਕਰਵਾਈ ਹੈ ਤਾਂ ਕਿ ਮਤਲਬ ਕੱਲ ਨੂੰ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੱਡੀ ਉਮਰ ਦੇ ਵਿੱਚ ਜਾ ਕੇ ਉਹਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬਾਕੀ ਸਾਰੀ ਦੀ ਸਾਰੀ ਬੇਟੇ ਦੇ ਨਾਂ ਜਮੀਨ ਕਰਾਉਣ ਤੋਂ ਬਾਅਦ ਔਰ ਇਹ ਬੱਚਾ ਛੋਟਾ ਇਹਦੇ ਨਾਂ ਵੀ ਜ਼ਮੀਨ ਕਰਾਈ ਹੈ ਕਿਉਂਕਿ ਸਮੇਂ ਦੇ ਹਾਲਾਤਾਂ ਦਾ ਪਤਾ ਨਹੀਂ ਕੀ ਉਹਦੇ ਹਾਲਾਤ ਬੰਦੇ ਨੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਇਹ ਚੀਜ਼ ਕਰਨੀ ਕੋਈ ਨੁਕਸਾਨ ਨਾ ਹੋਵੇ ਤੋਂ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਅੱਜ ਮੈਂ ਇਹ ਜ਼ਮੀਨ ਆ ਜਿਹੜੀ ਬੱਚਿਆਂ ਦੇ ਨਾਂ ਇਸ ਲਈ ਕਰਵਾਈ ਹੈ ਕਿ ਸਰਕਾਰ ਦੀ ਜਿਹੜੀ ਬੇਰੁਖੀ ਹੈ ਆਪਾਂ ਜਾਣਦੇ ਆਪਾਂ ਦੇਖਦੇ ਆ ਕਿਉਂਕਿ ਸਰਕਾਰ ਦਾ ਕੋਈ ਧਿਆਨ ਨਹੀਂ ਸ਼ੁਭ ਕਰਨ ਦੀ ਸ਼ਹਾਦਤ ਹੋ ਗਈ ਸਾਡੇ ਪ੍ਰਧਾਨ ਮੰਤਰੀ ਸਾਡੇ ਗ੍ਰਹਿ ਮੰਤਰੀ ਸਾਡੇ ਰਾਸ਼ਟਰਪਤੀ ਕਿਸੇ ਵੀ ਲੀਡਰ ਦੇ ਮੋਹ ਉਹਦੇ ਪ੍ਰਤੀ ਉਫ ਤੱਕ ਨਹੀਂ ਨਿਕਲਿਆ ਹਰਿਆਣੇ ਨੇ ਤਾਂ ਕਰਨਾ ਹੀ ਕੀ ਸੀ ਹਰਿਆਣੇ ਆਲਿਆਂ ਨੇ ਤਾਂ ਉਹਨਾਂ ਲੋਕਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਲਈ ਸਿਲੈਕਟ ਕਰਤਾ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ ਗੋਲੀ ਨਾਲ ਮਾਰੀਆਂ ਔਰ ਉਦੋਂ ਗਾਹਾਂ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਭਾਜਪਾ ਲੀਡਰਸ਼ਿਪ ਹੈ ਉਹਨਾਂ ਦੇ ਮੋਹੋਂ ਵੀ ਕਿਸਾਨਾਂ ਪ੍ਰਤੀ ਸੰਜੀਦਗੀ ਭਰਿਆ ਕੋਈ ਇੱਕ ਸ਼ਬਦ ਤੱਕ ਨਹੀਂ ਨਿਕਲਿਆ ਤੇ ਜਿੱਥੇ ਇਹੋ ਜਿਹੇ ਨੇਤਾ ਹੋਣ ਇਹੋ ਜੀਆਂ ਸਰਕਾਰਾਂ ਹੋਣ ਉੱਥੇ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ ਲੇਕਿਨ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਪਰ ਤਿਆਰ ਹੋ ਕੇ ਇਹ ਫੈਸਲਾ ਲੈ ਕੇ ਅਸੀਂ ਬੈਠ ਰਹੇ ਆ ਕਿ ਆਖਰੀ ਸਾਹ ਤੱਕ ਇਹ ਲੜਾਈ ਲੜਾਂਗੇ ਕਿਉਂਕਿ ਸਾਡਾ ਮੰਨਣਾ ਹੈ ਸਾਡਾ ਮੰਨਣਾ ਹੈ ਕਿ ਜਿਹੜੀ ਸਾਡੀ ਐਮਐਸਪੀ ਗਾਰੰਟੀ ਕਾਨੂੰਨ ਦੀ ਲੜਾਈ ਹੈ ਅੱਜ ਅਗਰ ਉਹ ਮਿਲਦੀ ਹੁੰਦੀ ਸਾਡੇ ਲੋਕਾਂ ਨੂੰ ਮਿਲੇ ਉਹ ਇਸੀੜੀ ਦੇ ਪਿੱਛੇ ਇੱਕ ਰਿਪੋਰਟ ਆਈ ਹੈ ਜੀ ਜਿਹਦੇ ਵਿੱਚ 22 ਤੋਂ ਲੈ ਕੇ 23 ਤੱਕ ਕਰ ਰਹੇ ਨੇ ਲੁਟੇਰੇ ਸਾਨੂੰ ਲੁੱਟ ਰਹੇ ਨੇ ਔਰ ਉਹ ਲੁਟੇਰਿਆਂ ਦੀ ਲੁੱਟ ਤਾਂ ਹੀ ਬੰਦ ਹੋ ਸਕਦੀ ਹੈ ਜੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ ਸਾਡੀ ਫਸਲ ਜੋ ਐਮਐਸਪੀ ਤਿਰਧਾਰਤ ਕੀਤੀ ਜਾਂਦੀ ਹੈ ਉਹਦੇ ਤੇ ਸਾਡੀ ਫਸਲ ਵਿਕਣੀ ਯਕੀਨੀ ਬਣੇ ਔਰ ਇਹ ਜਿਹੜੀ ਲੜਾਈ ਹੈ ਬੜੀ ਇੰਪੋਰਟੈਂਟ ਲੜਾਈ ਹੈ ਜਿਹੜੀ ਦੂਸਰੀ ਸਾਡੀ ਗੱਲ ਹੈ ਕਿ ਦੇਖੋ ਮੁਲਾਜ਼ਮਾ ਪ੍ਰਤੀ 7 ਪੇ ਕਮਿਸ਼ਨ ਆਏ ਨੇ ਉਹ ਸਾਰੇ ਦੇ ਸਾਰੇ ਲਾਗੂ ਹੋ ਗਏ ਕਿਸਾਨਾਂ ਦਾ ਇੱਕ ਹੀ ਕਮਿਸ਼ਨ ਬਣਿਆ ਡਾਕਟਰ ਸੁਮਿੰਨਾਥਨ ਦੀ ਅਗਵਾਈ ਚ ਔਰ ਉਸ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ ਕਿਸੇ ਸਰਕਾਰ ਨੇ ਈਵਨ ਕਿ ਸਾਡੇ ਕਿਸਾਨ ਵਿਚਾਰੇ ਸੁਪਰੀਮ ਕੋਰਟ ਚ ਵੀ ਗਏ ਨੇ ਲੇਕਿਨ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਕਿ ਭਾਈ ਇਹ ਕਮਿਸ਼ਨ ਬਣਾਉਣ ਦਾ ਭਾਈ ਫਾਇਦਾ ਕੀ ਜੇ ਲਾਗੂ ਹੀ ਨਹੀਂ ਕਰਨਾ ਸਾਡਾ ਉਹ ਕਮਿਸ਼ਨ ਵੀ ਲਾਗੂ ਨਹੀਂ ਕੀਤਾ ਗਿਆ ਤੋ ਫਿਰ ਜਦੋਂ ਇਹ ਜੇ ਹਾ ਹੁੰਦਾ ਹੈ ਤਾਂ ਫਿਰ ਇੱਕੋ ਹੀ ਰਸਤਾ ਬਚਦਾ ਹੈ ਕਿ ਛੇ ਕਰ ਸਾਡੀ ਇਹ ਲੁੱਟ ਜਾਰੀ ਰਹਿੰਦੀ ਹੈ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ ਤਾਂ ਫਿਰ ਸਾਡਾ ਭਵਿੱਖਾ ਜਿਹੜੇ ਸਾਡੇ ਬੱਚੇ ਨੇ ਉਹ ਚਾਉਂਦੇ ਰਹਿਣ ਦੀ ਕੋਈ ਉਮੀਦ ਨਹੀਂ ਹੈ ਇਤਿਹਾਸ ਜੇਕਰ ਅਸੀਂ ਪਿਛਲੇ ਸਮੇਂ ਦੇ ਵਿੱਚ ਅੱਜ ਨਾਲ ਇਹਦਾ ਥੋੜਾ ਜਿਹਾ ਤਾਲਮੇਲ ਬਿਠਾ ਕੇ ਦੇਖਣ ਦੀ ਯਤਨ ਕਰੀਏ ਸਾਡੇ ਜਿਹੜੇ ਬਜ਼ੁਰਗ ਸੀ ਦਾਦੇ ਕਿਸੇ ਸਰ ਇੱਕ ਰੁਪਈਆ ਵੀ ਕਰਜ਼ਾ ਨਹੀਂ ਸੀ ਔਰ ਸਿਰਫ ਮਤਲਬ 15 18 20 ਮੰਡਾਣੇ ਇੱਕ ਸਾਲ ਦੇ ਕਿਲੇ ਚੁੱਕਦੇ ਸੀ ਔਰ ਅਜੋ ਦਾ ਪੋਤਰਾ ਜਿਹੜੇ ਅਸੀਂ ਬੈਠੇ ਆ ਉਸ ਦਾਦੇ ਦੇ ਪੋਤੇ ਅਸੀਂ 200 ਮਨ ਤੱਕ ਦਾਣੇ ਇੱਕ ਏਕੜ ਦੇ ਵਿੱਚੋਂ ਕੱਢ ਰਹੇ ਹਾਂ ਔਰ ਉਲਟਾ ਸਾਡੇ ਸਿਰ ਕਿਸੇ ਸਿਰ 10 ਲੱਖਾ ਕੇ ਸਿਰ 15 ਲੱਖਾ ਕੇ ਸਿਰ 20 ਲੱਖਾ ਕੇ ਸਿਰ 50 ਲੱਖਾ ਇਹ ਕਰਜ਼ੇ ਦੀ ਮਾਰ ਵੀ ਅਸੀਂ ਚੱਲ ਰਹੇ ਹਾਂ ਔਰ ਖੁਦਕਸ਼ੀਆਂ ਹੋ ਰਹੀਆਂ ਨੇ ਤਾਂ ਫਿਰ ਇੰਨਾ ਹਾਲਾਤਾਂ ਵਿੱਚੋਂ ਕਿਸਾਨੀ ਨੂੰ ਬਚਾਉਣ ਦੇ ਲਈ ਐਮ ਐਸ ਬੀ ਗਰੰਟੀ ਕਾਨੂੰਨ ਲੈ ਕੇ ਦੇਣਾ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਸੀ ਆਖਰੀ ਦਮ ਤੱਕ ਇਹ ਲੜਾਈ ਨੂੰ ਜਾਰੀ ਰੱਖਣ ਦਾ ਤੌਹਿਆ ਕਰਕੇ ਇਹ ਬੈਠਣ ਲੱਗੇ ਆਂ ਔਰ ਬਾਕੀ ਗੱਲਬਾਤ ਤੁਹਾਡੇ ਨਾਲ ਸਾਡੇ ਨਾਲ ਹਰਿਆਣੇ ਤੋਂ ਨੌਜਵਾਨ ਲੀਡਰ ਅਭਿਮਨੂ ਕੋਹਾਰਜੀ ਆਏ ਨੇ ਇਹ ਤੁਹਾਡੇ ਨਾਲ ਆਪਣੀ ਗੱਲ ਅੱਗੇ ਸਾਂਝੀ ਕਰਨਗੇ ਅਭਿਮਨੂ ਜੀ ਪਰ ਮਾਈਕ ਲਾ ਦਿਓ ਇੱਧਰ ਠੀਕ ਹੈ ਹੋ ਜਾਏ ਕੋਈ ਬਾਤ ਹੋ ਜਾਏਗੀ ਦੇਖੋ ਬੱਲੇਵਾਲ ਜੀ ਨੇ ਆਦਰਨੀਏ ਜਗਜੀਤ ਸਿੰਘ ਢੱਲੇਵਾਲ ਜੀ ਨੇ ਸਾਰੀ ਬਾਤیں ਬਤਾਦੀਆਂ ਔਰ ਬਹੁਤ بڑا ਕਦਮ ये उठाया गया है क्योंकि तो सरकार कोई भी बात सुनने को तैयार नहीं है दो ही तरीके होते हैं किसी भी मांग को मनवाने के पहला तरीका ये होता है कि सामने वाले को इतना परेशान कर दो कि वो आपकी बात मान ले दूसरा तरीका होता है कि खुद के शरीर पे इतना कष्ट झेल लो खुद के शरीर पे इतनी परेशानी झेल लो कि सामने वाले को हमारी बात मानने पे मजबूर होना पड़े तो इसी तरीके को अपनाते हुए दोनों फोरमो ने फैसला किया कि सरदार जगजीत सिंह डल्लेवाल जी आमरण अनशन की शुरुआत कल से यानी छब्बीस तारीख से करेंगे और आमरण अनशन करना भूखे रहना कोई आसान चीज नहीं है बहुत एक पीड़ादायक समय होता है उस चीज को करने का और मैं दूसरी बात सिर्फ ये कहना चाह रहा हूं आखिर में आज तक हम ये सुनते आए हमारी भी इकतीस साल उम्र है हमने भी अक्सर यही सुना कि कोई भी व्यक्ति जब राजनीतिक जीवन में आता है या सामाजिक जीवन में आता है अक्सर ज्यादातर के बारे में ये सुनने को मिलता है कि सामाजिक जीवन और राजनीतिक जीवन में उनके आने के बाद 10 साल, 15 साल, 20 साल बाद साल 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 उनकी प्रॉपर्टी इतने गुना बढ़ गई उनकी प्रॉपर्टी कई गुना बढ़ गई उन्होंने बहुत बड़े बड़े बड़ बंगले खरीद लिए कर लिया अक्सर हमें सुनने को मिलता है ज्यादातर केसेज में लेकिन सरदार जगजीत सिंह डल्लेवाल जी एक उदाहरण है और ऐसा उदाहरण है जो आने वाली पीढ़ियों को हमेशा प्रेरणा देने का काम करते रहेंगे इनके पिताजी ने जितनी जमीन इनके नाम करी आज उतनी ही जमीन ये अपने बेटे अपनी नूह और अपने पोते के नाम करके जा रहे हैं एक भी भी इंच कोई उससे ही नहीं जो भी समय दिया जो भी मेहनत करी वो सारा समाज के लिए किया और समाज में ही वो सारे का सारा लगा दिया तो आज की नौजवान पीढ़ी को भी सब लोगों को ये सीखने की जरूरत है कि अगर सेवा का कार्य करना है तो इस तरीके से करना है जैसे जगजीत सिंह डेवाल जी ने पिछले अपने तैतालीस साल के संघर्ष के दौरान किया है ऐसे ऐसे महान योद्धा आने वाली पीढ़ी को प्रेरणा देते या कार्य करते रहेंगे और अब सरकार को भी ये गंभीर होना चाहिए इस बात को देखिए आज यहाँ पे ये कोई फॉर्मेलिटी करने नहीं आए मीटिंग करने के बाद इन्होंने अपने संगठन की यहाँ पे आए तहसील में आए और पूरी प्रोसेस पूरी प्रक्रिया इन्होंने पूरी करी क्योंकि इनको भी नहीं पता और किसी और को भी नहीं पता कि खनौरी बॉर्डर से ये सही सलामत आएंगे या इनकी शहादत होने के बाद इनका शरीर वापस आएगा तो अगर हमारे देश में ऐसी नौबत आ जाती है कि भाई देश का पेट भरने वाले अन्नदाताओं को अपनी बात मनवाने के लिए खुद भूखा रहकर अपनी कुर्बानी देनी पड़ती है तो उससे ज्यादा बड़े दुख की बात उससे ज्यादा बड़े शर्म की बात हमारे देश के हो नहीं सकती जो हमारे देश के प्रधानमंत्री विदेशों में जाके अभी जर्मनी में जाके उन्होंने कुछ दिन पहले भाषण दिया था कि भारत में इतना अनाज पैदा है कि भारत पूरे यूरोप को भी खिला सकता है तो माननीय प्रधानमंत्री भरे हैं वो किसान की मेहनत के कारण भरे हैं ये राजनेताओं की मेहनत के कारण नहीं भरे इसलिए कृपया कर धन्यवाद